ਗੁੱਡ ਮਾਰਨਿੰਗ ਫਰੈਂਡਸ ਪ੍ਰੋਫੈਸਰ ਕੇਕੇ ਸ਼ਰਮਾ ਦੀ ਬੋਕਸ ਆ ਕੈਂਸਰ ਨੂੰ ਹਰਾ ਸਕਦੇ ਹਾਂ ਕੈਂਸਰ ਕੈਨ ਬੀ ਡਿਫੀਟਡ ਜ਼ਿੰਦਗੀ ਨੂੰ ਹਾਂ ਮੌਤ ਨੂੰ ਨਾ ਬਹੁਤ ਵਧੀਆ ਗੱਲਾਂ ਲਿਖੀਆਂ ਵਾ ਇਸ ਦੀ ਅਪਨ ਲੰਮੀ ਚੋਰੀ ਹਿਸਟਰੀ ਅਗਲੀ ਵੀਡੀਓ ਵਿੱਚ ਦੱਸਾਂਗੇ ਕੁਝ ਕਿ ਦੋ ਗੱਲਾਂ ਕਰਨੀਆਂ ਵਾ ਪ੍ਰੋਫੈਸਰ ਸਾਹਿਬ ਵੀ ਕਹਿ ਰਹੇ ਆ ਆ ਬੈਕ ਸਾਈਡ ਤੇ ਜਾਵਾ ਕੈਂਸਰ ਨਾਲੋਂ ਕੈਂਸਰ ਦਾ ਦਰ ਜ਼ਿਆਦਾ ਖਤਰਨਾਕ ਆ ਦੂਜੀ ਗੱਲ ਕੀ ਆ ਕਹਿੰਦੇ ਕੈਂਸਰ ਨੂੰ ਬਲੰਦ ਹੌਂਸਲੇ ਅਤੇ ਗਿਆਨ ਨਾਲ ਹਰਾਓ ਕੁਦਰਤ ਮਾਂ ਦਾ ਟਕਰਾ ਕੁਦਰਤ ਤੋਂ ਦੂਰ ਜਾਣਾ ਕੈਂਸਰ ਵਰਗੀਆਂ ਗੰਭੀਰ ਬਿਮਾਰੀਆਂ ਨੂੰ ਸੱਦਾ ਹੈ ਖੁਰਾਕ ਇਸ ਤਰ੍ਹਾਂ ਦੀ ਹੋਵੇ ਜੋ ਦਵਾਈ ਵਾਲਾ ਕੰਮ ਕਰੇ ਦਵਾਈ ਇਸ ਤਰ੍ਹਾਂ ਦੀ ਹੋਵੇ ਜੋ ਖੁਰਾਕ ਵਾਲਾ ਕੰਮ ਕਰੇ ਸਰੀਰ ਨੇ ਬਿਮਾਰੀਆਂ ਨਾਲ ਲੜਨਾ ਲੜਨਾ ਵਾ ਦਵਾਈਆਂ ਨੇ ਨਹੀਂ ਸਰੀਰ ਦੀ ਮਜ਼ਬੂਤੀ ਹੀ ਤੰਦਰੁਸਤੀ ਦਾ ਰਾਜਾ ਸੋ ਇਹ ਜਿਹੜੀ ਬੁੱਕ ਆ ਤੇ ਮੈਂ ਬੁੱਕ ਬਹੁਤ ਟਾਈਮ ਤੋਂ ਸਟੱਡੀ ਕਰ ਰਿਹਾ ਵਾਂ ਬਹੁਤ ਕੁਝ ਮੇਨ ਗੱਲਾਂ ਬਹੁਤ ਵਧੀਆ ਪੁਆਇੰਟ ਆ ਗੱਲਾਂ ਵਿੱਚ ਇਸ ਜੋ ਬੁੱਕ ਦੀ ਮਦਦ ਨਾਲ ਤੁਹਾਨੂੰ ਇਕਲੀ-ਇਕਲੀ ਚੀਜ਼ ਦੱਸੂੰਗਾ ਕੈਂਸਰ ਨੂੰ ਕਿਵੇਂ ਹਰਾ ਸਕਦੇ ਹਾਂ ਕੈਂਸਰ ਕੀਆ ਐਸੇ ਬੜੇ ਕੱਲੀ ਕੱਲੀ ਥੀਲ ਡਿਟੇਲ ਨਾਲ ਦੱਸੂਗਾ ਅਗਰ ਤੁਸੀਂ ਇਸ ਤਰ੍ਹਾਂ ਦੀ ਵੀਡੀਓ ਹੋਰ ਚਾਹੁੰਦੇ ਹੋ ਕੈਂਸਰ ਸਬੰਧਤ ਵੀ ਤੁਹਾਨੂੰ ਹੋਰ ਜਾਗਰੂਕ ਕੀਤਾ ਜਾਵੇ ਤਾਂ ਤੁਸੀਂ ਇਸ ਵੀਡੀਓ ਨੂੰ ਬਹੁਤ ਬਹੁਤ ਸ਼ੇਅਰ ਕਰਿਓ ਤਾਂ ਕਿ ਅਸੀਂ ਆਪਾਂ ਹੋਰ ਵਧੀਆ ਕੰਮ ਕਰ ਸਕੀਏ ਅਗਰ ਜਾਣਕਾਰੀ ਵਧੀਆ ਲੱਗੀ ਆ ਇਸ ਵੀਡੀਓ ਨੂੰ ਬਹੁਤ ਬਹੁਤ ਸ਼ੇਅਰ ਕਰਿਓ ਧੰਨਵਾਦ